ਦੀ ਕਿਰਪਾ ਸਰਕਾਰ ਇਹ ਥੋੜੇ ਚਿਰਾਂ ਤੋਂ ਇਹ ਮੇਲਾ ਚੱਲਦਾ ਆ ਰਿਹਾ ਜੀ ਬਹੁਤ ਦੁਨੀਆ ਨਿਵਾਸਤ ਹੁੰਦੀ ਆ ਬਹੁਤ ਦੂਰ ਦੂਰ ਲੋਕੀ ਮੱਥਾ ਟੇਕਣ ਆਉਂਦੇ ਸ੍ਰੀ ਸੁਲਤਾਨਪੁਰ ਲੋਧੀ ਤੋਂ ਮਰਾਦੇ ਸ਼ਹਿਦ ਸਾਜਵਾਜ ਕੇ ਪਟਾਲੀ ਦੀ ਤਰਤੀ ਤੇ ਜਗਤ ਮਾਤਾ ਸੁਲੱਖਣੀ ਜੀ ਨੂੰ ਜਾਣ ਵਾਸਤੇ ਆਏ ਸੀ ਆਪਣਾ ਸਿੱਖ ਇਤਿਹਾਸ ਦਾ ਬਹੁਤ ਵਧੀਆ ਮਤਲਬ ਅੱਜ ਦਾ ਦੇ ਨੇ ਜਿਹੜਾ ਬਾਬਾ ਨਾਨਕ ਨੇ ਉਹ ਆਪਣਾ ਇਹ ਮੱਝ ਦੀ ਧਰਤੀ ਦੇ ਪੈਰ ਰੱਖਿਆ ਤੇ ਆਪਣੇ ਵਿਆਹ ਤੋਂ ਬਾਅਦ ਇੱਥੇ ਜਿਨਾਵੇਂ ਅੱਜ ਤੁਸੀਂ ਇੱਥੇ ਬਣਿਆ ਹੋਇਆ ਵਿਸ਼ਾਲ ਇਮਾਰਤ ਦਾ ਢਾਂਚਾ ਜਾਂ ਪਵਿੱਤਰ ਇਮਾਰਤ ਜਿਹੜੀ ਸਤਿਗੁਰੂ ਜੀ ਦੇ ਦਰਬਾਰ ਦੀ ਹੈ ਪ੍ਰਕਰਮਾ ਔਰ ਸਰੋਵਰ ਇਹ ਸਾਰਾ ਕੁਝ ਬਾਬਾ ਹਜੂਰਾ ਸਿੰਘ ਜੀ ਨੇ ਆਪਣੀ ਦੇਖ-ਰੇਖ ਅਤੇ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਬਾਬਾ ਦਲੇਰ ਸਿੰਘ ਜੀ ਸੰਗਤਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਵਿਧਾਈ ਦੀ ਜਿਹੜੀ ਆ ਉਹ ਸਾਂਝ ਆਪ ਨੂੰ ਕਰਨੇ। ਸੰਤੂ ਬਾਬਾ ਬਸਤਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖੀ ਸੇਵਾਵਾਂ ਕਰਾ ਰਹੇ ਸੀ। ਇਲਾਕੇ ਨੇ ਜਾ ਕੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਹੈ। ਔਰ ਮਹਾਂਪੁਰਖਾਂ ਨੇ ਇੱਥੇ ਆ ਕੇ ਜੋ ਜਿਹੜੀ ਫਲਾਈ ਸਾਭ ਅਸਥਾਨ ਦੀ ਸੇਵਾ ਜਿਹੜੀ ਆਰੰਭ ਕਰਵਾਈ ਆਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਸੋ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਚਰਨ ਛੋਪਾ ਪ੍ਰਾਪਤ ਬਟਾਲਾ ਤੋਂ 5 ਕਿਲੋਮੀਟਰ ਦੂਰ ਦੇ ਗੁਰਦੁਆਰਾ ਫਲਾਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲੱਖਣੀ ਦੇਵੀ ਜੀ ਨੂੰ ਜਦੋਂ ਬਟਾਲੇ ਵਿਆਹਣ ਵਾਸਤੇ ਆਏ ਸੀ ਕਿ ਉੱਥੋਂ ਸ੍ਰੀ ਗੁਰੂ ਨਾਨਕ ਦੇਵ ਜੀ ਸਵੇਰੇ ਤਰਕਸਾਰ ਸੈਰ ਕਰਦੇ ਕਰਦੇ ਐਸਥਾਨ ਤੇ ਪਹੁੰਚ ਗਏ ਸੀ ਉਹ ਤਸਵੀਰ ਤੁਹਾਨੂੰ ਦਿਖਾ ਦਾਂਗੇ ਗੁਰਦੁਆਰਾ ਫਲਾਈ ਸਾਹਿਬ ਬਟਾਲਾ ਤੋਂ ਕਰੀਬ 5 ਕਿਲੋਮੀਟਰ ਦੂਰੀ ਤੇ ਗੁਰਦੁਆਰਾ ਫਲਾਈ ਸਾਹਿਬ ਸੁਸ਼ੋਭਿਤ ਹੈ ਤੇ ਅੱਜ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਾਤਨ ਜਰੀਏ ਫਲਾਈ ਦੀ ਦਾਤਨ ਜਰੀਏ ਅਤੇ ਗੱਡੀ ਸੀ ਤੇ ਅੱਜ ਅੱਜ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਤਦਾਰ ਦੇ ਵਿੱਚ ਸੰਗਤਾਂ ਜਰੀਆਂ ਨੇ ਅਤੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਆਪਾਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਕਿਉਂਕਿ ਬੜੀ ਕਿਰਪਾਏ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਟਾਲਾ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਵਿਆਹ ਆਉਣ ਵਾਸਤੇ ਆਏ ਸੀ ਮਕਾਸ ਲਕਣੀ ਦੇਵੀ ਜੀ ਨੂੰ ਉਸ ਤੋਂ ਬਾਅਦ 5 ਕਿਲੋਮੀਟਰ ਦੂਰੀ ਤੇ ਆ ਗੁਰਦੁਆਰਾ ਖਲਾਈ ਸਾਹਿਬ ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਨੇ ਇੱਥੇ ਨਤਮਸਤਕ ਹੋ ਰਹੇ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰ ਰਹੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਤੇ ਪੁੱਛੀਆਂ ਨੇ ਕੀ ਉਹਨਾਂ ਦਾ ਕਹਿਣਾ ਹੈ ਗੱਲਬਾਤ ਕਰਦੇ ਹਾਂ ਬਬੇ ਸਸਕਲ ਦੀ ਸਾਸੀ ਕਾਲ ਕੀ ਨਾਮ ਦੇ ਇੰਦਰ ਜੀ ਸੋ ਐ ਸਰ ਗਾਧੀਆਂ ਮੈਂ ਸੋ ਕਿੱਦਾਂ ਦੇਖਦੇ ਹੋ ਤੁਸੀਂ ਬਾਬਾ ਜੀ ਦੀ ਕਿਰਪਾ ਹੈ ਇੱਥੇ ਵੀ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਤਦਾਰ ਦੇ ਵਿੱਚ ਸੰਕਟਾਂ ਪਹੁੰਚਦੀਆਂ ਨੇ ਨਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਕੀ ਕਹਿਣਾ ਚਾਹੀਦਾ ਜੀ ਇਹ ਤੋਂ ਕਹਿਣਾ ਕੀ ਹੈ ਤੇ ਬਾਬੇ ਦੀ ਕਿਰਪਾ ਧੰਨ ਧੰਨ ਬਾਬੇ ਨਾਨਕ ਦੇਵ ਜੀ ਦੀ ਇਹ ਕਿਰਪਾ ਸਦਕਾ ਇਹ ਬੜੇ ਚਿਰਾਂ ਤੋਂ ਇਹ ਮੇਲਾ ਚੱਲਦਾ ਆ ਰਿਹਾ ਜੀ ਬਹੁਤ ਦੁਨੀਆ ਨਮਸਤਕ ਹੁੰਦੀ ਹੈ ਬਹੁਤ ਦੂਰੋਂ ਦੂਰੋਂ ਲੋਕੀ ਮੱਥਾ ਟੇਕਣ ਆਉਂਦੇ ਸੀ ਜੀ ਇਹ ਆਂਦਾ ਦੇਣੀ ਹੈ ਜਿਹੜਾ ਮਤਲਬ ਕਿ ਹਰ ਬੰਦਾ ਇੱਥੇ ਨਮਸਤਕ ਹੁੰਦਾ ਆਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਗੁਰੂ ਹਰਿਗੋਬਿੰਦ ਦੇਵ ਜੀ ਮਾਤਾ ਸੁਲੱਖਣੀ ਦੇਵੀ ਜੀ ਨੂੰ ਵਿਆਹ ਵਾਸਤੇ ਬਟਾਲੇ ਪਹੁੰਚੇ ਸੀ ਉਸ ਤੋਂ ਬਾਅਦ ਸੈਰ ਕਰਦੇ ਕਰਦੇ ਅੱਖੇ ਆ ਗਏ ਤੇ ਬਾਬੇ ਨਾਨਕ ਦੀ ਕਿਰਪਾ ਹੋ ਗਈ ਅੱਜ ਹਜ਼ਾਰਾਂ ਨਹੀਂ ਲੱਖਾਂ ਦੇ ਤعداد ਚ ਸੰਗਤ ਜਿਹੜੀ ਨਤਮਸਤਕ ਹੁੰਦੀ ਏ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਕੇ ਜਰੂਰ ਜੀਏ ਤੇ ਆਪਣਾ ਸਿੱਖ ਇਤਿਹਾਸ ਦਾ ਬਹੁਤ ਵਧੀਆ ਮਤਲਬ ਅੱਜ ਦਾ ਦੇਣ ਏ ਜਿਹੜਾ ਬਾਬਾ ਨਾਨਕ ਨੇ ਆਪਣਾ ਇਹ ਮੱਝ ਦੀ ਧਰਤੀ ਦੇ ਪੈਰ ਰੱਖਿਆ ਤੇ ਆਪਣੇ ਵਿਆਹ ਤੋਂ ਬਾਅਦ ਇੱਥੇ ਉਹ ਗਾਤਨ ਕਰਦੇ ਕਰਦੇ ਇੱਥੇ ਆਏ ਤੇ ਆਪਣਾ ਇਹ ਜੋ ਵੀ ਅਫਲਾਈ ਸਾਹਿਬ ਦਾ ਰੁਕ ਲਗਾਇਆ ਤੇ ਜਿਹਨੂੰ ਅੱਜ ਤੱਕ ਦੁਨੀਆ ਪੂਜਦੀ ਆ ਨਮਸਤਕ ਹੁੰਦੀ ਆ ਜੋ ਵੀ ਹੈ ਬਾਬੇ ਨਾਨਕ ਦਾ ਮੇਲਾ ਚੱਲਦਾ ਆ ਰਿਹਾ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਜੀ ਬਾਬੇ ਨਾਨਕ ਦੀ ਕਿਰਪਾ ਹੈ ਜੀ ਮਾਝੇ ਦੀ ਧਰਤੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ ਨੇ ਤੇ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੋਈ ਹੈ ਸੋ ਆਪਾਂ ਅੱਜ ਜਿਹੜੇ ਗਰੰਥੀ ਸਿੰਘ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਬਨੂ ਕੋ ਪਿਆਰੀ ਸਾਧ ਸੰਗਤ ਜੀ ਅੱਜ ਆਪ ਜੀ ਇਸ ਸਥਾਨ ਦੇ ਦਰਸ਼ਕ ਦੇਦਾਰ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਫਲਾਈ ਸ਼ਹਿਵ ਸਤਿਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਪਵਿੱਤਰ ਸਥਾਨ ਹੈ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ 1544 ਫਿਕਰਮੇ ਸੰਮਤ ਨੂੰ ਸ਼੍ਰੀ ਸੁਲਤਾਨਪੁਰ ਲੋਧੀ ਤੋਂ ਮਹਾਰਾਜ ਦੇ ਸਹਿਦ ਸਾਜਵਾਜ ਕੇ ਬਟਾਲੇ ਦੀ ਧਰਤੀ ਤੇ ਜਗਤ ਮਾਤਾ ਸੁਲੱਖਣੀ ਜੀ ਨੂੰ ਵਿਆਹਣ ਵਾਸਤੇ ਆਏ ਸੀ। ਉਹ ਉਸ ਤੋਂ ਦੂਸਰੇ ਦਿਨ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਇਸ ਅਸਥਾਨ ਤੇ ਕੁਝ ਸਾਧੂਆਂ ਨੂੰ ਦਰਸ਼ਨ ਦੇਦਾਰ ਦੇ ਕੇ ਨਿਹਾਲ ਕਰਨ ਵਾਸਤੇ ਪਹੁੰਚੇ ਨੇ। ਪਰ ਮਹਾਰਾਜ ਜੀ ਕੁਸ਼ਵੇਰ ਦੇ ਸਮੇਂ ਇੱਥੇ ਪਹੁੰਚੇ ਸਨ। ਉਸ ਵਕਤ ਸਤਿਗੁਰੂ ਜੀ ਮਹਾਰਾਜ ਫਲਾਈ ਦੀ ਦਾਤਨ ਕਰ ਰਹੇ ਸਨ। ਉਹ ਦਾਤਨ ਮਹਾਰਾਜ ਜੀ ਨੇ ਇੱਥੇ ਗੱਡ ਦਿੱਤੀ ਸੀ ਜਿਹੜੀ ਵੱਡੀ ਫਲਾਈ ਦਾ ਸਰੂਪ ਧਾਰਨ ਕਰ ਗਈ ਹੈ। ਔਰ ਇਸ ਲੰਬਾ ਸਮਾਂ ਸੰਗਤਾਂ ਇਥੋਂ ਨਗਰ ਦੀਆਂ ਆਪੇ ਸੇ ਜੋੜ ਕੇ ਸੇਵਾਵਾਂ ਕਰਦੀਆਂ ਰਹੀਆਂ ਤੇਰੇ ਸ਼ਮੇ ਨੇ ਕਰਵਟ ਲਈ ਇਹ ਅਚਲ ਸਾਹ ਵਾਲੇ ਸਥਾਨ ਤੇ ਸੰਤ ਬਾਬਾ ਬਸਤਾ ਸਿੰਘ ਜੀ ਦੀ ਕਾਰ ਸੇਵਾ ਵਾਲੇ ਮਹਾਂਪੁਰਸ਼ ਸੇਵਾਵਾਂ ਕਰਾ ਰਹੇ ਸੀ ਇਲਾਕੇ ਨੇ ਜਾ ਕੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਹੈ ਔਰ ਮਹਾਂਪੁਰਸ਼ਾਂ ਨੇ ਇਥੇ ਆ ਕੇ ਜੋ ਜਿਹੜੀ ਫਲਾਈ ਸਾਹਿਬ ਸਥਾਨ ਦੀ ਸੇਵਾ ਜਿਹੜੀ ਆਰੰਭ ਕਰਵਾਈ ਉਹਨਾਂ ਤੋਂ ਬਾਅਦ ਉਹਨਾਂ ਦੀ ਜਿਹੜੀ ਨਜ਼ਰ ਦਾ ਉਹਨਾਂ ਦੇ ਰਹਿਨੁਮਾਈ ਹੈ ਇਥੇ ਉਹਨਾਂ ਦੇ ਜਥੇ ਵਿੱਚ ਜਿਹੜੇ ਜਥੇਦਾਰ ਸੰਤ ਬਾਬਾ ਹਜੂਰਾ ਸਿੰਘ ਜੀ ਉਹਨਾਂ ਨੂੰ ਇਸ ਸਥਾਨ ਦੀ ਜਿਹੜੀ ਜ਼ਿੰਮੇਵਾਰੀ ਬਾਬਾ ਬਸਤਾ ਸਿੰਘ ਜੀ ਨੇ ਦਿੱਤੀ ਤੇ ਅੱਜ ਜਿੰਨਾ ਵੀ ਅੱਜ ਤੁਸੀਂ ਇੱਥੇ ਬਣਿਆ ਹੋਇਆ ਵਿਸ਼ਾਲ ਇਮਾਰਤ ਦਾ ਢਾਂਚਾ ਜਾਂ ਪਵਿੱਤਰ ਇਮਾਰਤ ਜਿਹੜੀ ਸਤਗੁਰੂ ਜੀ ਦੇ ਦਰਬਾਰ ਦੀ ਹੈ ਪ੍ਰਕਰਮਾ ਔਰ ਸਰੋਵਰ ਇਹ ਸਾਰਾ ਕੁਝ ਬਾਬਾ ਹਜੂਰਾ ਸਿੰਘ ਜੀ ਨੇ ਆਪਣੀ ਦੇਖ ਰੇਖੇ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਔਰ ਉਦੋਂ ਤੋਂ ਇਹ ਇੱਥੇ ਪੱਕੀ ਮਰਿਆਦਾ ਰਹੀ ਹੈ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਆਹਪੁਰਬ ਤੋਂ ਅਗਲੇ ਦਿਨ ਅੰਮ੍ਰਿਤ ਵੇਲੇ ਤੋਂ ਲੈ ਕੇ देर रात ਤੱਕ ਭਾਰੀ ਜੋੜ ਮੇਲਾ ਸਜਦਾ ਜਿਸ ਵਿੱਚ ਦੀਵਾਨ ਔਰ ਗੁਰੂ ਕੇ ਲੰਗਰ ਦਾ ਟੋਟ ਵਰਤਦੇ ਨੇ ਜਿੱਥੇ ਆਤਮਿਕ ਭੋਜਨ ਔਰ ਤਨ ਦਾ ਭੋਜਨ ਦੋਵੇਂ ਅਟੁੱਟ ਵਰਤਾਏ ਜਾਂਦੇ ਹੁਣ ਉਹਨਾਂ ਤੋਂ ਬਾਅਦ ਬਾਬਾ ਹਜੁਰਾ ਸਿੰਘ ਜੀ ਤੋਂ ਬਾਅਦ ਬਾਬਾ ਦਲੇਰ ਸਿੰਘ ਜੀ ਜਿਹੜੇ ਹਨ ਉਹ ਇਸ ਸਥਾਨ ਦੀ ਸੇਵਾ ਨੂੰ ਨਿਭਾ ਰਹੇ ਨੇ ਜਿਹੜੇ ਬੜੇ ਪਿਆਰ ਸਤਕਾਰ ਦੇ ਨਾਲ ਉਹਨਾਂ ਤੋਂ ਬਾਅਦ ਸੰਗਤਾਂ ਦੇ ਇਲਾਕੇ ਦੇ ਸਾਰੇ ਸਹਿਯੋਗ ਦੇ ਨਾਲ ਸ਼ੁਭਾਵਾ ਕਰ ਰਹੇ ਨੇ ਔਰ ਇੱਥੇ ਕਥਾ ਕੀਰਤਾਂ ਔਰ ਡੇਲੀ ਜਿਹੜੀ ਹੈ ਉਹ ਸੰਥਿਆ ਦੀਆਂ ਕਲਾਸਾਂ ਦੀ ਸੇਵਾ ਵੀ ਜਿਹੜੀ ਇਹਨਾਂ ਨੇ ਹੁਣ ਨਵੇਂ ਤਰੀਕੇ ਦੇ ਨਾਲ ਆਰੰਭ ਕਰਵਾਈ ਹੈ ਔਰ ਸਾਰੀ ਸੇਵਾ ਜਿਹੜੀ ਹੈ ਇਹਨਾਂ ਨੂੰ ਹੀ ਬਣ ਹੁੰਦੀ ਹੈ ਬਾਬਾ ਦਲੇਰ ਸਿੰਘ ਜੀ ਸੰਗਤਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਵਿਧਾਈ ਦੀ ਜਿਹੜੀ ਹੈ ਉਹ ਸਾਂਝ ਆਪਜੀ ਨੂੰ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਗੁਰੂ ਨਾਨਕ ਦੇਵ ਜੀ ਦੇ ਵਿਆਹ ਪਰਪਰਿਵ ਦੇ ਆਈਆਂ ਆਈਆਂ ਸੰਗਤਾਂ ਨੂੰ ਪੂਰਵ ਰਾਗ ਦੇ ਚੱਲ ਕੇ ਲੱਖ ਲੱਖ ਵਧਾਈਏ ਪਾਸ਼ਾ ਜੀ ਦੇ ਵਿਆਹ ਦੇ ਆਏ ਸੰਗਤਾਂ ਨੂੰ ਸੇਵਾ ਕਰਕੇ ਤਨ ਕਰਕੇ ਮਨ ਕਰਕੇ ਧਨ ਕਰਕੇ ਆਪਣਾ ਜੀਵਨ ਸਮਰਪਿਤ ਕਰ ਰਹੀਆਂ ਸੰਗਤਾਂ ਬਹੁਤ ਬਹੁਤ ਵਧਾਈ ਹੋ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇਵੀ ਜੀ ਦਾ ਜਿਆ ਪੁਰਵ ਜਰਾਏ ਉਹ ਬਟਾਲਾ ਦੀ ਧਰਤੀ ਤੇ ਬੜੀ ਖੁਸ਼ੀਆਂ ਤੇ ਚਾਹਮਾਂ ਦੇ ਨਾਲ ਮਨਾਇਆ ਗਿਆ ਉਸ ਤੋਂ 5 ਕਿਲੋਮੀਟਰ ਦੂਰੀ ਤੇ ਗੁਰਦੁਆਰਾ ਫਲਾਈ ਸਾਹਿਬ ਸਸੋਬਿਤ ਹੈ ਜਿੱਥੇ ਕੀ ਸ੍ਰੀ ਗੁਰੂ ਨਾਨਕ ਦੇਵ ਜੀ ਤਰਕ ਸਾਹਿਬ ਸਿਰਸਰੇ ਦਾਤਨ ਕਰਦੇ ਹੋਏ ਐਸ ਸਥਾਨ ਤੇ ਪਹੁੰਚੇ ਸੀ ਤੇ ਉਹਨਾਂ ਨੇ ਇੱਥੇ ਜਿਹੜੀ ਦਾਤਨ ਸੀ ਉਹ ਗੱਡ ਦਿੱਤੀ ਤੇ ਅੱਜ ਕਿਤੇ ਨਾ ਕਿਤੇ ਉਹ ਦਾਤਨ ਦਾ ਜਿਹੜਾ ਦਰਖਤ ਹੈ ਬਹੁਤ ਵੱਡਾ ਦਰਖਤ ਬਣ ਗਿਆ ਹੈ ਕਿ ਲੋਕ ਜਿਹੜੇ ਨੇ ਇੱਥੇ ਨਮਸਤਕ ਹੁੰਦੇ ਨੇ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਫਪਾ ਗ੍ਰੰਤੀ ਸਿੰਘ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਬਹੁਤ ਪਰਾਕਣ ਗੁਰਦੁਆਰਾ ਹੈ ਤੇ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਣ ਕੇ ਦਾਤਨ ਜਰੀ ਗੱਡੀ ਸੀ ਤੇ ਅੱਜ ਉਹ ਦਰਖਤ ਫਲਾਈ ਸਾਹਿਬ ਦਾ ਜਿਹੜਾ ਦਰਖਤ ਬਣਿਆ ਹੋਇਆ ਇਹ ਹਜ਼ਾਰਾਂ ਨਹੀਂ ਲੱਖਾਂ ਦੀ ਤਦਾਰ ਦੇ ਵਿੱਚ ਸੰਗਤ ਪਹੁੰਚਦੀ ਏ ਤੇ ਗੁਰਦੁਆਰਾ ਕਮੇਟੀ ਵੱਲੋਂ ਵੀ ਜਰੇ ਨੇ ਉਫਤਾ ਜਰੇ ਨੇ ਇੰਤਜ਼ਾਮ ਕੀਤੇ ਗਏ ਨੇ ਲੰਗਰ ਭਣਾਰੇ ਦੀ ਹਰ ਇੱਕ ਵਿਵਸਥਾ ਦੇ ਜਰੀਏ ਉਹ ਪੂਰੀਆਂ ਕੀਤੀਆਂ ਗਿਆਆਂ ਨੇ ਸੋ ਵੀਡੀਓ ਨੂੰ ਮਤਵਾਦ ਸ਼ੇਅਰ ਕਰੋ ਕੈਮਰਾ ਪਾਸਨ ਪਵਨਗਰਵਾਲਤ ਨਾਲ ਲੱਕੀ ਰਾਜਪੂਤ ਪਟਿਆਲਾ